ਸਿੰਘ ਅੰਤਮ ਸੰਸਕਾਰ ਜਿਸ ਦਾ ਅੱਜ ਕੀਤਾ ਜਾਵੇਗਾ ਤਾਂ ਸ਼ੁਕਰਨ ਦੀ ਮੌਦੇ 9 ਦਿਨਾਂ ਬਾਅਦ ਅੱਜ ਜੋ ਐਫ ਆਈ ਆਰ ਦਰਜ ਕੀਤੀ ਗਈ ਹੈ ਤਾਂ ਅਸੀਂ ਦਰੂ ਕਰਾਂਗੇ ਸਾਡੇ ਸਹਿਯੋਗੀ ਦਮਨ ਸਾਡਲ ਬਣ ਚੁੱਕੇ ਨੇ ਜੀ ਦਮਨ ਅੱਜ ਲਾਈਵ ਤਸਵੀਰਾਂ ਇੱਥੇ ਵੇਖਣ ਨੂੰ ਮਿਲ ਰਹੀ ਨੇ ਤੇ ਅੱਜ ਕੀ ਕੁਝ ਅਪਡੇਟ ਇੱਥੇ ਵੇਖਣ ਨੂੰ ਮਿਲ ਰਹੀ ਹੈ ਹਾਲਾਂਕਿ ਬੀਤੇ ਦਿਨ ਪੋਸਟਮਾਰਟਮ ਕੀਤਾ ਗਿਆ ਤਾਂ ਕਦੋਂ ਤੱਕ ਅੰਤਮ ਸੰਸਕਾਰ ਕੀਤਾ ਜਾਵੇਗਾ ਅਬਿਲਕੁਲ ਅਨਾਮਿਕਾ ਬਿਲਕੁਲ ਇੱਕ ਸਿੱਧੀਆਂ ਤਸਵੀਰਾਂ ਨੇ ਦਿਖੋ ਇੱਕ ਕਾਫਲੇ ਦੇ ਰੂਪ ਦੇ ਵਿੱਚ ਹੈਗਾ ਔਰ ਇਸ ਦੇ ਪਿੱਛੇ ਆ ਜਿਹੜੀ ਐਂਬੂਲੈਂਸ ਹੈਗੀ ਉਸ ਐਂਬੂਲੈਂਸ ਦੇ ਵਿੱਚ ਸ਼ੁਕਰਨ ਦੀ ਮ੍ਰਿਤਕ ਦੇ ਨੂੰ ਰੱਖਿਆ ਗਿਆ ਪਿਛਲੇ 8 ਦਿਨਾਂ ਤੋਂ ਇਹ ਇੰਤਜ਼ਾਰ ਸੀਗਾ ਕਿ ਕਦੋਂ ਜਿਹੜਾ ਪ੍ਰਸ਼ਾਸਨ ਦੇ ਨਾਲ ਸਹਿਮਤੀ ਬਣਦੀ ਹੈ ਕਦੋਂ ਪ੍ਰਸ਼ਾਸਨ ਪਰਚਾ ਦਰਜ ਕਰਦਾ ਹੈ ਐਫਆਰ ਦਰਜ ਕਰਦਾ ਉਸ ਤੋਂ ਬਾਅਦ ਜਾ ਕੇ ਸ਼ੁਕਰਨ ਦਾ ਜਿਹੜਾ ਪੋਸਟਮਾਰਟਮ ਕਰਾਇਆ ਜਾਵੇਗਾ ਦੇਰ ਰਾਤ ਕੱਲ ਪੋਸਟਮਾਰਟਮ ਚੱਲਿਆ ਹੈ ਪੋਸਟਮਾਰਟਮ ਹੋਇਆ ਪੋਸਟਮਾਰਟਮ ਹੋਣ ਤੋਂ ਬਾਅਦ ਜਿਹੜਾ ਜਿਸ ਤਰੀਕੇ ਨਾਲ ਸਹਿਮਤੀ ਬਣੀ ਸੀ ਪਰਿਵਾਰ ਦੇ ਨਾਲ ਤੋਂ ਬਾਅਦ ਪੋਸਟਮਾਰਟਮ ਹੋਣ ਤੋਂ ਬਾਅਦ ਹੁਣ ਮ੍ਰਿਤਕ ਦੇ ਨੂੰ ਲਿਜਾਇਆ ਜਾ ਰਿਹਾ ਹੈਗਾ ਇਸ ਵੇਲੇ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਉਂਕਿ ਅੱਗੇ ਸਕਾਟ ਕਰਕੇ ਲਿਜਾਇਆ ਜਾ ਰਿਹਾ ਹੈ ਔਰ ਜਿੱਥੇ ਤੱਕ ਕਿਸਾਨਾਂ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਸ਼ੁਕਰਨ ਨੂੰ ਜਿਹੜਾ ਖਨੂਰੀ ਬਾਰਡਰ ਲਿਜਾਇਆ ਜਾਵੇਗਾ ਉਸ ਦੀ ਮ੍ਰਿਤਕ ਦੇ ਨੂੰ ਖਨੂਰੀ ਬਾਰਡਰ ਲਿਜਾਇਆ ਜਾਵੇਗਾ ਤੇ ਹੁਣ ਮ੍ਰਿਤਕ ਦੇ ਨੂੰ ਐਂਬੂਲੈਂਸ ਦੇ ਵਿੱਚ ਰੱਖ ਲਿੱਤਾ ਗਿਆ ਹੈ ਇਹ ਤਸਵੀਰ ਦੇਖ ਸਕਦੇ ਹੋ ਕਿਉਂਕਿ ਅੱਗੇ ਪੁਲਿਸ ਦੀ ਜਿਹੜੀ ਉਹ ਗੱਡੀ ਲੱਗੀ ਹੈਗੀ ਇਹ ਤਮਾਨ ਟੀਮ ਜਿਹੜੀ ਉਹ ਮੌਜੂਦ ਰਹੇਗੀ ਕਿਉਂਕਿ ਇੱਕ ਵੱਡਾ ਜਿਹੜਾ ਇੱਕ ਵੱਡਾ ਇਸ਼ੂ ਬਣ ਗਿਆ ਸੀਗਾ ਸ਼ੁਕਰ ਨੂੰ ਲੈ ਕੇ ਔਰ ਇਸ ਇਸ਼ੂ ਦੇ ਉੱਪਰ ਲਗਾਤਾਰ ਪੂਰੇ ਭਾਰਤ ਦੀ ਨਿਗ੍ਹਾਵਾਂ ਜਿਹੜੀਆਂ ਨੇ ਉਹ ਟਿਕੀਆਂ ਹੋਈਆਂ ਸੀਗੀਆਂ ਔਰ ਇਸ ਵੇਲੇ ਇਹ ਤਸਵੀਰ ਜਿਹੜੀ ਉਹ ਸਿੱਧੀ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ ਜਦੋਂ ਐਂਬੂਲੈਂਸ ਦੇ ਵਿੱਚ ਮ੍ਰਿਤਕ ਦੇ ਨੂੰ ਜਿਹੜਾ ਉਰ ਰੱਖ ਦਿੱਤਾ ਗਿਆ ਔਰ ਉਸ ਦੀ ਮ੍ਰਿਤਕ ਦੇ ਨੂੰ ਹੁਣ ਇਥੋਂ ਲਿਜਾਇਆ ਜਾ ਰਿਹਾ ਕਿਸਾਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਸੀ ਕਿ ਪਹਿਲਾਂ ਖਨੂਰੀ ਬਾਟਰ ਲਿਜਾਇਆ ਜਾਵੇਗਾ ਬੜੇ ਸਤਕਾਰ ਦੇ ਨਾਲ ਕਿਉਂਕਿ ਇਸ ਨੂੰ ਸ਼ੁਕਰਾਨੂ ਕਿਸਾਨ ਅੰਦੋਲਨ ਦਾ ਸ਼ਹੀਦ ਜਿਹੜਾ ਉਹ ਦੀ ਦਰਜੀ ਦਿੱਤੀ ਗਈ ਹੈਗੀ ਹੈ ਔਰ ਖਾਸ ਤੌਰ ਤੇ ਪੰਜਾਬ ਸਰਕਾਰ ਦੇ ਵੱਲੋਂ ਇਸ ਤਸਵੀਰ ਨੂੰ ਤੁਸੀਂ ਦੇਖ ਸਕਦੇ ਹੋ ਕਿ ਇਹ ਕਾਫਲਾ ਜਿਹੜਾ ਉਹ ਰਵਾਨਾ ਹੋ ਰਿਹਾ ਹੈਗਾ ਪਿੱਛੇ ਜਿਹੜੀ ਐਂਬੂਲੈਂਸ ਜਿਹੜੀ ਹੈ ਉਹ ਆਵੇਗੀ ਉਹ ਐਂਬੂਲੈਂਸ ਦੇ ਵਿੱਚ ਮ੍ਰਿਤਕ ਦੇ ਨੂੰ ਸ਼ੁਕਰਾਨ ਦੀ ਰੱਖਿਆ ਹੈਗਾ ਔਰ ਇਸ ਫੇਲੇ ਇਹ ਤਸਵੀਰਾਂ तमाम ਵੱਡੇ ਅਧਿਕਾਰੀ ਜਿਹੜੇ ਨੂੰ ਮੌਜੂਦ ਨੇਗੇ ਔਰ ਇਹ ਕਿਸਾਨ ਤੁਸੀਂ ਦੇਖ ਰਹੇ ਹੋ ਅੱਗੇ ਕਿਸਾਨ ਜਿਹੜੇ ਨੇ ਉਹ ਨਜ਼ਰ ਆ ਰਹੇ ਹੋਣਗੇ ਆ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਦੇ ਜਿਹੜੇ ਪ੍ਰਧਾਨ ਨੇ ਉਹ ਨਜ਼ਰ ਆ ਰਹੇ ਹੋਣਗੇ ਆ ਫੁੱਲਾਂ ਦੇ ਨਾਲ ਸੱਜੀ ਗੱਡੀ ਜਿਹੜੀ ਹੈ ਜਿਸ ਦੇ ਵਿੱਚ ਕਰਨਦੀ ਮ੍ਰਿਤਕ ਦੇ ਨੂੰ ਰੱਖਿਆ ਗਿਆ ਹੈ ਇਹ ਐਂਬੂਲੈਂਸ ਹੈਗੀ ਹੈ ਐਂਬੂਲੈਂਸ ਦੇ ਵਿੱਚ ਇਹ ਤਸਵੀਰਾਂ ਆ ਜਿਹੜੀਏ ਦੇਖ ਸਕਦੇ ਹੋ ਕਿ ਕਿ ਐਂਬੂਲੈਂਸ ਦੇ ਉੱਪਰ ਫੁੱਲਾਂ ਦੇ ਨਾਲ ਇਸ ਐਂਬੂਲੈਂਸ ਨੂੰ ਸਜਾਇਆ ਗਿਆ ਔਰ ਕਿਸਾਨੀ ਝੰਡੇ ਦੇ ਨਾਲ ਸਤਕਾਰ ਸ਼ੁਕਰਾਨੂ ਦਿੱਤਾ ਗਿਆ ਹੈਗਾ ਤੇ ਇਹ ਤਸਵੀਰਾਂ ਕਿਸਾਨ ਆਗੂ ਗੱਲਬਾਤ ਕਰ ਰਹੇ ਨੇ ਉਹ ਵੀ ਸੁਣ ਲੈਣੇ ਨੇ ਜੀ ਜਿੰਨੇ ਤੁਹਾਡੇ ਮੱਧਮ ਰਾਹੀਂ ਸਾਰਿਆਂ ਨੂੰ ਪੰਜਾਬ ਦੇ ਲੋਕਾਂ ਨੂੰ ਜਿਹੜੇ ਵੀ ਕੋਈ ਚੌਕ ਹੈ ਜਿੱਥੇ ਵੀ ਕਿਸੇ ਨੇ ਦਰਸ਼ਨ ਕਾਂ ਅਸੀਂ ਰੂਟ ਖਨੌਰੀ ਤੋਂ ਪਾ ਦਾਂਗੇ ਕਿ ਜਿਹੜਾ ਆਪਣਾ ਸੰਗਰੂਰ ਬਰੂਰ ਬਰਨਾਲਾ ਤਪਾ ਤੱਪੇ ਤੋਂ ਨਾਲ ਪਿੰਡ ਬੱਲੋ ਹੈ ਜੀ ਉੱਥੇ ਜਾ ਕੇ ਪਿੰਡ ਦੇ ਵਿੱਚ ਸਸਕਾਰ ਅਸੀਂ 2:30 ਵਜੇ ਨੂੰ ਪਤਾ ਜੀ ਖਨੌਰੀ ਬਾਰਡਰ ਲੈ ਕੇ ਆਏ ਹੁਣ ਕਿਰਾਸੀ ਖਨੌਰੀ ਬਾਰਡਰ ਦੇ ਲੈ ਕੇ ਬਸ ਉੱਥੇ ਦਰਸ਼ਨ ਕਰਵਾ ਕੇ ਸਾਰਿਆਂ ਨੂੰ ਜਿੰਨੇ ਕਿ ਸਾਨੂੰ ਡੇਢ 2 ਘੰਟੇ ਲੱਗ ਜਾਣੇ ਖਨੌਰ ਜਾਣ ਦੇ ਘੰਟਾ ਉੱਥੇ ਰੱਖ ਕੇ ਫਿਰ ਅਸੀਂ ਦਰਸ਼ਨ ਕਰਕੇ ਬੋਲ ਕੇ ਸਰਾਂਧੀ ਭੇਟ ਕਰਕੇ ਫਿਰ ਉਸੇ ਖਨੌਰ ਪਰਿਵਾਰ ਵੀ ਕਾਲੀ ਹੈ ਜੀ ਸਾਰਾ ਪਰਿਵਾਰ ਨਾਲ ਸੰਸਕਾਰ ਕਿੰਨੇ ਵਜੇ ਰੱਖਿਆ ਜੀ ਸੰਸਕਾਰ ਦਾ ਸਹੀ ਟਾਈਮ ਖਨੌਰੀ ਤੋਂ ਦੱਸਿਆ ਜਾਣਾ ਕਿ ਉੱਥੇ ਜੇ ਘੰਟਾ ਵੱਧ ਲੱਗਿਆ ਘੰਟੇ ਤੇ ਲੱਗਿਆ ਉਂ ਅਸੀਂ ਇਹ ਕਹਾਂਗੇ ਕਿ 2:00 ਵਜੇ ਨੂੰ ਸਾਰੇ ਜਿਹੜੇ ਸਿੱਧੇ ਪਿੰਡ ਜਾਣਾ 2:00 ਵਜੇ ਨੂੰ ਆ ਜਾਣੀ ਤਾਂ ਬਿਲਕੁਲ 2:00 ਵਜੇ ਸਿੱਧੇ ਪਿੰਡ ਨੂੰ ਵੀ ਕਿਹਾ ਗਿਆ ਇਸ ਵੇਲੇ ਇਹ ਤਸਵੀਰ ਆ ਜਿਹੜੀ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਮ੍ਰਿਤਕ ਦੇ ਨੂੰ ਜਿਹੜਾ ਉਹ ਰੱਖਿਆ ਗਿਆ ਚੰਡੇ ਦੇ ਨਾਲ ਕਿਸਾਨੀ ਚੰਡੇ ਦੇ ਨਾਲ ਇਹ ਸਤਕਾਰ ਦਿੱਤਾ ਗਿਆ ਇਸ ਵੇਲੇ ਸਿੱਧੀਆਂ ਤਸਵੀਰਾਂ ਦੇ ਜਿੱਤੇ ਸ਼ੁਕ ਕਰਨ ਦੀ ਮ੍ਰਿਤਕ ਦੇ ਨੂੰ ਲਿਜਾਇਆ ਜਾ ਰਿਹਾ ਹੈਗਾ ਸ਼ੁਕ ਕਰਨ ਦੇ ਆ ਪਿਤਾ ਜਿਹੜੇ ਚਾਚਾ ਜਿਹੜੇ ਨੇ ਉਹ ਮੌਜੂਦ ੱਡੀ ਦੇ ਵਿੱਚ ਬੈਠੇ ਹੋਏ ਨਗੇ ਉਹ ਇਸ ਵੇਲੇ ਇਸੇ ਤੀ ਤਸਵੀਰ ਆ ਸ਼ੁਕਰੰਦੀ ਮਰਤਕ ਦੇ ਦੀ ਜਿਹੜੀ ਉਹ ਨਜ਼ਰ ਆ ਰਹੀ ਹੋਵੇਗੀ ਟੀਵੀ ਸਕਰੀਨ ਤੇ ਕਿਉਂਕਿ ਕਿਸਾਨੀ ਝੰਡੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਜੋ ਸਰਕਾਰ ਦਿੱਤਾ ਗਿਆ ਹੈਗਾ ਔਰ ਫੁੱਲਾ ਦੇ ਹਾਰ ਜਿਹੜੇ ਨੇ ਉਪਾਏ ਗਏ ਨੇਗੇ ਔਰ ਪਿਛਲੇ ਅੱਠਾ ਦਿਨਾਂ ਤੋਂ ਇਹ ਇੰਤਜ਼ਾਰ ਸੀ ਜਲਦ ਜਿਹੜਾ ਪ੍ਰਸ਼ਾਸਨ ਗੱਲਬਾਤ ਮੰਨੇ ਕਿਉਂਕਿ ਕਾਫੀ ਰੇੜਕਾ ਜਿਹੜਾ ਉਹ ਬਣਿਆ ਹੋਇਆ ਸੀਗਾ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਤੇ ਕਿਸਾਨਾਂ ਵਿਚਾਲੇ ਲੇਕਿਨ ਹੁਣ ਉਹ ਜੇਕਰ ਕਹਿ ਰਹੀਏ ਕਿ ਕਾਫੀ ਦੇਰ ਬਾਅਦ ਇਹ ਜਿਹੜਾ ਉਹ ਪਾਰ ਚੜਿਆ ਔਰ ਉਸ ਤੋਂ ਬਾਅਦ ਇਹ ਅੰਤਿਮ ਸੰਸਕਾਰ ਦੀ ਸਹਿਮਤੀ ਬਣੀ ਹੈਗੀ ਆ ਔਰ ਇਸ ਵੇਲੇ ਇਹ ਤਸਵੀਰ ਸਿੱਧੀ ਜਿਹੜੀ ਉਹ ਸ਼ੁਕਰਨ ਦੀ ਬਿਲਕੁਲ ਦੇਖ ਦੀ ਜਿਹੜੀ ਉਹ ਨਜ਼ਰ ਆ ਰਹੀ ਹੋਵੇਗੀ ਜੋ ਕਿ ਐਂਬੂਲੈਂਸ ਵਿੱਚ ਹੈ ਔਰ ਉਸ ਦੇ ਵਿੱਚ ਸ਼ੁਕਰਨ ਦੇ ਚਾਚਾ ਜਿਹੜੇ ਨੇ ਉਹ ਗੱਡੀ ਦੇ ਵਿੱਚ ਐਂਬੂਲੈਂਸ ਦੇ ਵਿੱਚ ਸਵਾਰ ਨੇ ਉਹਦੀ ਪਰਿਵਾਰ ਸਵਾਰ ਹੈ ਔਰ ਹੁਣ ਪਹਿਲਾ ਖਨੂਰੀ ਬਾਰਡਰ ਲਿਜਾਇਆ ਜਾਵੇਗਾ ਖਨੂਰੀ ਬਾਰਡਰ ਦੇ ਵਿੱਚ ਕਿਉਂਕਿ ਸ਼ੁਕਰਨ ਨੂੰ ਸ਼ਹੀਦ ਦਾ ਦਰਜਾ ਜਿਹੜਾ ਉਹ ਮਿਲਿਆ ਖਾਸ ਤੌਰ ਤੇ ਪੰਜਾਬ ਸਰਕਾਰ ਨੇ ਇਹ ਅਨਾਉਂਸ ਕੀਤਾ ਹੈ 1 ਕਰੋੜ ਰੁਪਏ ਦੀ ਰਾਸ਼ੀ ਤੇ ਸ਼ੁਕਰਨ ਦੀ ਭੈਣ ਨੂੰ ਸਰਕਾਰੀ ਨੌਕਰੀ ਦਾ ਐਲਾਨ ਜਿਹੜਾ ਉਹ ਕੀਤਾ ਗਿਆ ਹੈਗਾ ਇਸ ਵੇਲੇ ਇਹ ਸਿੱਧੀ ਤਸਵੀਰ ਉਸ ਐਂਬੂਲੈਂਸ ਦੀ ਜਿਹੜੀ ਉਹ ਨਜ਼ਰ ਆ ਰਹੀ ਹੋਵੇਗੀ ਜਿਸ ਐਂਬੂਲੈਂਸ ਦੇ ਵਿੱਚ ਸ਼ੁਕਰਨ ਦੀ ਮ੍ਰਿਤਕ ਦੇਨ ਨੂੰ ਰੱਖਿਆ ਗਿਆ ਹੈਗਾ ਔਰ ਜਿੱਥੇ ਤੱਕ ਮੰ ਲੈ ਕੇ ਰੇੜਕਾ ਬਣਿਆ ਸੀਗਾ ਕਿ ਮੰਗਾ ਨੂੰ ਲੈ ਕੇ ਫਸਤੌਰ ਤੇ ਸਰਕਾਰ ਦੇ ਨਾਲ ਇਹ ਰੇੜਕਾ ਬਣਿਆ ਹੋਇਆ ਸੀ ਕਿ ਐਫ ਆਈ ਆਰ ਦਰਜ ਕਰਾਈ ਜਾਵੇ ਐਫ ਆਈ ਆਰ ਦਰਜ ਹੋਈ ਹੈ ਬਠਿੰਡਾ ਦੇ ਐਸ ਐਸ ਪੀ ਦੇ ਕੋਲ ਪਰਿਵਾਰ ਨੂੰ ਪ੍ਰੋਸੈਸ ਕੀਤਾ ਗਿਆ ਸੀਗਾ ਕਿ ਐਫ ਆਈ ਆਰ ਜਿਹੜੀ ਹੈ ਉਹ ਦਿੱਤੀ ਜਾਵੇਗੀ ਐਫਆਰ 4 ਘੰਟਿਆਂ ਦੇ ਵਿੱਚ ਹੱਥ ਦੇ ਵਿੱਚ ਦਿੱਤੀ ਜਾਵੇਗੀ ਤੇ ਕੱਲ 10:45 ਮਿੰਟ ਦੇ ਵਿੱਚ ਖਾਣਾ ਪਤਲਾ ਦੇ ਵਿੱਚ ਐਫਆਰ ਦਰਜ ਹੁੰਦੀ ਹੈ ਔਰ ਉਸ ਦੇ ਵਿੱਚ 41 ਨੰਬਰ ਐਫਆਰ ਜਿਹੜੀ ਉਹ ਦਰਜ ਹੁੰਦੀ ਹੈ ਜਿਸ ਦੇ ਵਿੱਚ 302 ਧਾਰਾ 114 ਧਾਰਾ ਜਿਹੜੀ ਹੈ ਉਹ ਲਾਈ ਜਾਂਦੀ ਹੈਗੀ ਹੈ ਔਰ ਅਨਪਛਾਤੇ ਦੇ ਖਿਲਾਫ ਇਹ ਐਫਆਰ ਦਰਜ ਕੀਤੀ ਜਾਂਦੀ ਹੈ ਜਿਸ ਨੂੰ ਲੈ ਕੇ ਪਰਿਵਾਰ ਨੂੰ ਸੰਤੁਸ਼ਟੀ ਜਿਹੜੀ ਉਹ ਮਿਲੀ ਹੈਗੀ ਹੈ ਲੇਕਿਨ ਇਸ ਵੇਲੇ ਇਹ ਸਿੱਧੀਆਂ ਤਸਵੀਰਾਂ ਨੇ ਜਦੋਂ ਸ਼ੁਕਰਾਂ ਦੀ ਅਮਰਤਕ ਦੇ ਨੂੰ ਜਿਹੜਾ ਉੱਲੇ ਜਾਇਆ ਜਾ ਰਿਹਾ ਹੈਗਾ ਪ੍ਰਧਾਨ ਜੀ ਹੁਣ ਕਿੱਥੇ ਸਿੱਧਾ ਲੈ ਜਾਏ ਜੀ ਇਹ ਹੁਣ ਖਨੌਰੀ ਬਾਰਡਰ ਤੇ ਲੈ ਜਾਾਂਗੇ ਉੱਥੇ ਜਾ ਕੇ ਇਹਨਾਂ ਦਾ ਜਿੰਨਾ ਵੀ ਹੋ ਸਕੇ ਸੀ ਵੱਧ ਤੇ ਵੱਧ ਸਨਮਾਨ ਕਰਾਂ ਲੱਗਦਾ ਹੁਣ ਸੰਤੁਸ਼ਟੀ ਹੈਗੀ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਨੇ ਸਾਥ ਦਿੱਤਾ ਹੈ ਹਾਂ ਜੀ ਸੁਨਿਸ਼ਚਿਤਤਾ ਇਹ ਹੀ ਹੈ ਵੀ ਚਲੋ ਜਿਹੜੀ ਸਾਡੀ ਮੰਗ ਸੀ ਉਹ ਅਸੀਂ ਪੂਰੀ ਕਰਤੀ ਸਰਕਾਰ ਨੇ ਵੀ ਪਰਚਾ ਹੋ ਗਿਆ 302 ਦਾ ਅਸੀਂ ਇਹੀ ਚਾਹਦੇ ਸੀ ਵੀ ਪਰਚਾ ਹੋਣਾ ਚਾਹੀਦਾ ਦੋਸੀਆਂ ਦੇ ਤਾਂ ਮਿਸੁਣੀ ਪਰਚੇ ਦੀ ਮੰਗ ਸੀਗੀ ਤੇ ਇਸ ਵੇਲੇ ਇਹ ਤਸਵੀਰ ਸਿੱਧੀ ਜਦੋਂ ਉਸ ਸ਼ੁਕਰਾਂ ਦੀ ਮਰਤਕ ਦੀ ਨੂੰ ਇਸ ਐਂਬੂਲੈਂਸ ਦੇ ਵਿੱਚ ਰੱਖਿਆ ਗਿਆ ਹੈ ਸਿੱਧਾ ਖਨੂਰੀ ਬਾਰਡਰ ਜਾਇਆ ਜਾਵੇਗਾ ਖਨੂਰੀ ਬਾਰਡਰ ਦਾ ਬੱਚੇ ਕਿਹਾ ਗਿਆ ਕਿਉਂਕਿ ਖਨੂਰੀ ਬਾਰਡਰ ਦੇ ਉੱਪਰ ਸ਼ੁਕਰਾਂ ਦੀ ਜਿਹੜੀ ਮੌਤ ਹੋਈ ਸੀਗੀ ਔਰ ਜਿਸ ਕਾਰਨ ਕਿਉਂਕਿ ਇਸ ਦਾ ਕਾਰਨ ਕੀ ਹੈ ਕਿਉਂਕਿ ਪੋਸਟਮਾਰਟਮ ਹੋਇਆ ਪੋਸਟਮਾਰਟਮ ਰਿਪੋਰਟ ਆਏਗੀ तमाम ਸਾਰੀਆਂ ਚੀਜ਼ਾਂ ਸਪਸ਼ਟ ਹੋ ਜਾਣਗੀਆਂ ਕਿਹੜੀ ਗੋਲੀ ਲੱਗੀ ਕਿਹੜੀ ਘਟਨਾ ਦੇ ਨਾਲ ਉਸ ਦੀ ਮੌਤ ਹੁੰਦੀ ਹੈ तमाम ਚੀਜ਼ਾਂ ਲੇਕਿਨ ਹਲ ਤੱਕ ਗੋਲੀ ਦੀ ਗੱਲ ਜਿਹੜੀ ਉਹ ਕਹੀ ਜਾ ਰਹੀ ਸੀਗੀ ਲੇਕਿਨ ਹੁਣ ਪੋਸਟਮਾਰਟਮ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਕਿਨ ਹਾਲ ਦੀ ਘੜੀ ਇਹ ਤਸਵੀਰਾਂ ਨੇ ਜਦੋਂ ਸ਼ੁਕਰਨ ਦੀ ਮ੍ਰਿਤਕ ਦੇਹ ਨੂੰ ਇਸ ਐਂਬੂਲੈਂਸ ਦੇ ਵਿੱਚ ਰੱਖਿਆ ਗਿਆ ਔਰ ਇਸ ਐਂਬੂਲੈਂਸ ਨੂੰ ਪਹਿਲਾਂ ਖਨੂਰੀ ਬਾਰਡਰ ਲਿਜਾਇਆ ਜਾਵੇਗਾ ਉਸ ਤੋਂ ਬਾਅਦ ਸ਼ੁਕਰਨ ਦੇ ਪਿੰਡ ਬੱਲੋਂ ਦੇ ਵਿੱਚ ਜਾ ਕੇ ਸ਼ੁਕਰਨ ਦਾ ਅੰਤਿਮ ਸੰਸਕਾਰ ਰੀਤੀ ਰਿਵਾਜਾਂ ਦੇ ਨਾਲ 8 ਦਿਨ ਬਾਅਦ ਜਿਹੜਾ ਉਹ ਹੋਵੇਗਾ ਔਰ ਇਸ ਵੇਲੇ ਇਹ ਜਿਹੜੀ ਆ ਤਸਵੀਰ ਜਿਹੜੀ ਆ ਉਹ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ ਕਿ ਇਹ तमाम ਪੁਲਿਸ ਦੀ ਗੱਡੀਆਂ ਜਿਹੜੀਆਂ ਨੇ ਉਹ ਨਾਲ ਮੌਜੂਦ ਹੈ ਔਰ ਸਰਕਾਰੀ ਰਜਿੰਦਰਾ ਹਸਪਤਾਲ ਤੋਂ ਏ ਐਂਬੂਲੈਂਸ ਜਿਹੜੀ ਆ ਉਹ ਰਵਾਨਾ ਹੋ ਰਹੀ ਹੈ ਖਨੂਰੀ ਬਾਰਡਰ ਦੇ ਲਈ ਔਰ ਖਨੂਰੀ ਬਾਰਡਰ ਤੋਂ ਜਿਸ ਤਰੀਕੇ ਦੇ ਨਾਲ ਕਿ ਸਾਣਾ ਗੁੱਗਲ ਬਾਤ ਕਰ ਰਹੇ ਸੀਗੇ ਕਾਕਾ ਸਿੰਘ ਉਹ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਇਹ ਉੱਥੇ ਜਾ ਕੇ ਡਿਸਾਈਡ ਹੋਵੇਗਾ ਕਿ ਕਦੋਂ ਅੰਤਿਮ ਸੰਸਕਾਰ ਜਿਹੜਾ ਉਹ ਕੀਤਾ ਜਾਣਾ ਹੈਗਾ ਲੇਕਿਨ ਇਸ ਵੇਲੇ ਦੀ ਇਹ ਵੱਡੀ ਖਬਰ ਜਰੂਰ ਹੈ ਕਿ ਜਦੋਂ ਸ਼ੁਕਰਾਂ ਦੀ ਮਰਤਕ ਦੇ ਨੂੰ ਲੈ ਜਾਇਆ ਜਾ ਰਿਹਾ ਔਰ ਇਸ ਵੇਲੇ ਸਰਕਾਰੀ ਜਿਸਤਰ ਹਸਪਤਾਲ ਤੋਂ ਜਿਹੜੀ ਐਂਬੂਲੈਂਸ ਹੈ ਉਹ ਬਾਹਰ ਹੋ ਚੁੱਕੀ ਹੈ ਇਸ ਵੇਲੇ ਦੀ ਇਹ ਵੱਡੀ ਖਬਰ ਹੈ ਕਿ ਜਦੋਂ ਸ਼ੁਕਰਨ ਦੀ ਮ੍ਰਿਤਕ ਦੇ ਜਿਹੜੀਆਂ ਉਹ ਰਵਾਨਾ ਹੋ ਚੁੱਕੀ ਹੈ ਰਜਿੰਦਰ ਹਸਪਤਾਲ ਤੋਂ ਔਰ ਸਿੱਧਾ ਖਨੂਰੀ ਬਾਰਡਰ ਜਿਹੜੀ ਹੈ ਉਹ ਲਜਾਈ ਜਾਵੇਗੀ ਔਰ ਖਾਸ ਤੌਰ ਤੇ ਕਿਸਾਨ ਆਗੂਆਂ ਦੇ ਵੱਲੋਂ ਇਹ ਕਿਹਾ ਗਿਆ ਕਿ ਜੇਕਰ ਕਿਸੇ ਨੇ ਸਨਮਾਨ ਦੇਣਾ ਜੇਕਰ ਕਿਸੇ ਨੇ ਸਤਿਕਾਰ ਕਰਨਾ ਤੇ ਉਸ ਦੇ ਲਈ ਇੱਕ ਰੂਟ ਪਲਾਨ ਵੀ ਜਿਹੜਾ ਉਹ ਬਣਾਇਆ ਜਾਵੇਗਾ ਔਰ ਖਾਸ ਤੌਰ ਤੇ ਇਸ ਵੇਲੇ ਇਹ ਤਸਵੀਰ ਜਿਹੜੀ ਉਹ ਸਿੱਧੀ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ ਕਿ ਜਦੋਂ ਕਾਫਲਾ ਰਜਿੰਦਰਾ ਹਸਪਤਾਲ ਤੋਂ ਖਨੋਰੀ ਬਾਰਡਰ ਲਈ ਰਵਾਨਾ ਹੋ ਚੁੱਕਾ ਹੈ ਨਾਮਿਕਾ ਜੀ ਜੀ ਦਮਨ ਫਿਲਹਾਲ ਇਹ ਵੀ ਜਾਨਣਾ ਚਾਹਾਂਗੇ ਕਿ ਕਿੰਨਾ ਕੁ ਦਿਨ ਲੱਗੇਗਾ ਪਟਿਆਲਾ ਤੋਂ ਖਨੋਰੀ ਬਾਰਡਰ ਨੂੰ ਪਹੁੰਚਣ ਤੱਕ ਆ ਵੇਖੋ ਜਿਹੜੀ ਕਿਸ ਤਰੀਕੇ ਨਾਲ 70 ਕਿਲੋਮੀਟਰ ਦੇ ਆਸ-ਪਾਸ ਦਾ ਜਿਹੜਾ ਇਹ ਪੂਰਾ ਰਸਤਾ ਹੈਗਾ ਕੰਟੇਕ ਦੇ ਕਰੀਬ ਜਿਹੜਾ ਉਹ ਲੱਗੇਗਾ ਜਦੋਂ ਕਨੂਰੀ ਬਾਰਡਰ ਦੇ ਉੱਪਰ ਮ੍ਰਿਤਕ ਦੀ ਜਿਹੜੀ ਸ਼ੁਕਰਨ ਦੀ ਪਹੁੰਚ ਜਾਈਵੇਗੀ ਔਰ ਉਸ ਸਮੇਂ ਉਸ ਨੂੰ ਉੱਥੇ ਰੱਖਿਆ ਜਾਵੇਗਾ ਮ੍ਰਿਤਕ ਦੀ ਜਿਹੜੀ ਜੋ ਸਤਕਾਰ ਹੈ ਉਹ ਬਣੇਗਾ ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਕਿਸਾਨ ਜਿਹੜੇ ਨੇ ਉਹ ਪ੍ਰਸ਼ਾਸਨ ਦੇ ਨਾਲ ਜਿਸ ਤਰੀਕੇ ਨਾਲ ਰਾਫਤਾ ਚੱਲ ਰਿਹਾ ਸੀਗਾ ਲਗਾਤਾਰ ਮੀਟਿੰਗਾਂ ਦਾ سلسلہ ਚੱਲ ਰਿਹਾ ਸੀ ਪੇਚਾ ਫਸਿਆ ਹੋਇਆ ਸੀ ਲੇਕਿਨ ਪੇਚਾ ਕੱਲ ਦੇਰ ਸ਼ਾਮ ਜਿਹੜਾ ਪੂਰਾ ਹੁੰਦਾ ਜਦੋਂ ਰਾਮਪੁਰਾ ਫੁੱਲ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਹੁੰਦਾ ਕਿਸਾਨਾਂ ਨੇ ਨੈਸ਼ਨਲ ਹਾਈਵੇ ਜਿਹੜਾ ਉਹ ਜਾਮ ਕੀਤਾ ਹੁੰਦਾ ਉਸ ਦੇ ਵਿੱਚ ਬਟਿੰਡਾ ਦੇ ਐਸਐਸਪੀ ਮੀਟਿੰਗ ਕਰਦੇ ਨੇ ਔਰ ਮੀਟਿੰਗ ਦੇ ਵਿੱਚ ਇਹ ਹੱਲ ਨਿਕਲਦਾ ਹੈ ਮੀਟਿੰਗ ਦੇ ਵਿੱਚ ਤਮਾਮ ਰਸਤਾ ਨਿਕਲਦਾ ਕਿਉਂਕਿ ਐਫਆਈਆਰ ਦੀ ਮੰਗ ਇੱਕ ਅਹਿਮ ਮੰਗ ਸੀਗੀ ਔਰ ਐਫਆਈਆਰ ਨੂੰ ਲੈ ਕੇ ਹੁਣ ਜਿਹੜਾ ਇੱਕ ਵੱਡੀਆਂ ਚੀਜ਼ਾਂ ਜੜੀਆਂ ਨੇ ਹੋਈਆਂ ਨੇ ਗਿਆ ਜਿਸ ਦੇ ਵਿੱਚ 41 ਨੰਬਰ ਐਫਆਈਆਰ ਰਾਤ ਨੂੰ 10:45 ਮਿੰਟ ਤੇ ਦਰਜ ਕੀਤੀ ਗਈ ਹੈਗੀ ਆ ਉਸ ਐਫਆਈਆਰ ਦੇ ਵਿੱਚ 302 ਧਾਰਾ ਲਾਈ ਗਈ ਹੈ 114 ਧਾਰਾ ਲਾਈ ਗਈ ਹੈ ਔਰ ਸਭ ਤੋਂ ਵੱਡੀ ਗੱਲ ਜ਼ੀਰੋ ਐਫਆਈਆਰ ਜਿਹੜੀ ਹੈ ਇਹ ਦਰਜ ਦੀ ਗਈ ਹੈ तमाम ਬਿਆਨ ਜਿਹੜੇ ਨੂੰ ਲਿਖੇ ਗਏ ਨੇ ਕਿ ਕੰਪਲੇਂਟੈਂਟ ਚਰਜੀਤ ਸਿੰਘ ਦੇ ਬਿਆਨਾਂ ਦੇ ਉੱਪਰ ਇਹ तमाम ਪੂਰਾ ਬੇਰਵਾਹ ਦਿੱਤਾ ਗਿਆ ਕਿ ਕਿਸ ਤਰੀਕੇ ਦੇ ਨਾਲ 21 ਤਰੀਕ ਨੂੰ ਕਿਸ ਕਿਸਾਨ ਆंदोलन ਦੇ ਵਿੱਚ ਸ਼ੁਕਰਨ ਜਿਹੜਾ ਉਹ ਸ਼ਾਮਲ ਸੀਗਾ ਔਰ ਉਸ ਦੇ ਉੱਪਰ ਜਿਹੜੀ ਹੈ ਕਿਉਂਕਿ ਗਨ ਚਲਾਉਣ ਦੇ ਕਿਉਂਕਿ ਗੋਲੀ ਲੱਗਣ ਦੇ ਜਿਹੜੇ ਉੱਪਰ तमाम ਉਸ ਦੇ ਉੱਪਰ ਬਿਆਨ ਲਿਖੇ ਗਏ ਨੇ ਕਿ तमाम ਚੀਜ਼ਾਂ ਜਿਹੜੀਆਂ ਨੇ ਉਹ ਹੋਈਆਂ ਨੇ ਗਿਆ ਔਰ ਹੁਣ ਜਿਕਰ ਕਿਉਂਕਿ 8 ਦਿਨਾਂ ਤੋਂ ਇਹ ਲਗਾਤਾਰ ਪੇਚਾ ਫਸਿਆ ਹੋਇਆ ਸੀ ਕਿ ਕਦੋਂ ਸ਼ੁਕਰਨ ਦਾ ਜਿਹੜਾ ਪੋਸਟਮਾਰਟਮ ਹੋਵੇਗਾ ਲੇਕਿਨ ਹੁਣ ਪੋਸਟਮਾਰਟਮ ਜਿਹੜਾ ਉਹ ਦੇਰ ਰਾਤ ਕੱਲ ਦੇਰ ਰਾਤ ਜਿਹੜਾ ਇਹ ਪੋਸਟਮਾਰਟਮ ਹੋਇਆ ਔਰ ਪੋਸਟਮਾਰਟਮ ਦੇ ਵਿੱਚ ਜਿਹੜਾ ਡਾਕਟਰਾਂ ਦਾ ਪੈਨਲ ਬਣਾਇਆ ਗਿਆ ਸੀਗਾ ਉਸ ਪੈਨਲ ਨੇ ਇਹ ਪੂਰਾ ਪੋਸਟਮਾਰਟਮ ਜਿਹੜਾ ਉਹ ਕੀਤਾ ਹੈਗਾ ਜੀ ਜੀ ਤਾਂ ਫਿਲਹਾਲ ਤੁਸੀਂ ਬਨੇਰੋ ਸਾਈਨਲ ਤਪਲਪਲ ਦੀ ਅਪਡੇਟ ਤੇ ਤਸਵੀਰਾਂ ਤਮਾਮ ਤਰ ਤੋਂ ਜਾਣਕਾਰੀ ਲੈਂਦੇ ਰਵਾਂਗੇ ਤਾਂ ਫਿਲਹਾਲ ਕੁਝ ਹੀ ਦੇਰ ਬਾਅਦ ਟੈਕਨੋਰੀ ਬਾਰਡਰ ਮਰਤਕ ਦੇ ਪਹੁੰਚ ਜਾਵੇਗੀ ਇਥੇ ਤਾਂ ਅੱਜ ਅੰਤਮ ਸੰਸਕਾਰ ਸ਼ੁਭ ਕਰਨ ਦਾ ਕੀਤਾ ਜਾਵੇਗਾ ਤਾਂ ਤਸਵੀਰਾਂ ਐਕਸਕਲੂਸਿਵ ਪੀਟੀਸੀ ਤੇ ਵਿਖਾਈਆਂ ਜਾ ਰਹੀ ਨੇ ਤਾਂ ਤਸਵੀਰਾਂ ਪਟਿਆਲਾ ਤੋਂ ਸਾਹਮਣੇ ਆ ਰਹੀਆਂ ਨੇ ਜਿੱਥੇ ਰਾਜਿੰਦਰਾ ਹਸਪਤਾਲ ਤੋਂ ਸ਼ੁਭਕਰਨ ਦੀ ਅੱਜ 8ਵੇਂ ਦਿਨ ਬਾਅਦ ਜੋ ਅੰਤਮ ਸੰਸਕਾਰ ਹੋਣ ਜਾ ਰਿਹਾ ਹੈ ਤਾਂ ਅੰਤਮ ਸੰਸਕਾਰ ਲਈ ਮ੍ਰਿਤਕ ਦਾ ਲੈ ਕੇ ਜਾ ਰਹੇ ਨੇ ਹਾਈਅਰ ਦਰਜ ਹੋਣ ਤੋਂ ਬਾਅਦ ਹੁਣ ਪੋਸਟਮਾਰਟਮ ਕਰਵਾਵਾਂਗੇ ਹੁਣ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਆਪਣੇ ਸ਼ੁਭਕਰਨ ਦੀ ਡੈੱਡ ਬਾਡੀ ਨੂੰ ਮੋਰਚੇ ਤੇ ਲੈ ਕੇ ਜਾਵਾਂਗੇ ਜੀ ਮੋਰਚੇ ਤੇ ਜਾਣ ਤੋਂ ਬਾਅਦ ਉਸ ਤੋਂ ਬਾਅਦ ਸ਼ਾਮ ਦੇ 3 ਵਜੇ ਪਿਛਲੇ ਪੈਰੇ ਸੀ ਇਹਦਾ ਮਤਲਬ ਪੈਡਲ ਜਾ ਕੇ ਸਰਕਾਰ ਦੀ ਧਾਰਾ 302 ਦੀ ਹੈ 302 ਦੀ ਧਾਰਾ ਤੋਂ ਬਾਅਦ ਅਣਪਛਾਤੇਆਂ ਦੇ ਉੱਤੇ ਜਿਹੜੀ ਉਹਨਾਂ ਨੇ ਐਫਆਈਆਰ ਕੀਤੀ ਹੈ ਉਸ ਤੋਂ ਅੱਗੇ ਜਿਹੜੀ ਹੈ ਮਤਲਬ ਇਹਦੀ ਜਾਂਚ ਹੋ ਕੇ ਜਾਂਚ ਦੇ ਵਿੱਚ ਜਿਹੜੇ ਜਿਹੜੇ ਬੰਦੇ ਹੋ ਮਤਲਬ ਜੋ ਪੱਕ ਸਾਰੇ ਬਾਚ ਕੇ ਵਕੀਲਾਂ ਨੇ ਆਪਦੀ ਨਿਗਰਾਨੀ ਦੇ ਹੇਠੇ ਦੀ ਐਫ ਆਰ ਵੀ ਕਰਵਾਇਆ ਜੋ ਕਰਵਾਇਆ ਉਹਨਾਂ ਨੇ ਆਪਦੇ ਹਿਸਾਬ ਨਾਲ ਮਤਲਬ ਠੀਕ ਕਰਵਾਇਆ ਕਿ ਪੰਜਾਬ ਗਵਰਨਮੈਂਟ ਦੀ ਨਲੈਕੀ ਸੀ ਜਿਹੜਾ ਇੱਥੋਂ ਟਿਕਰੇ ਨਾਲ ਕੁਝ ਕਰਨਾ ਪਿਆ ਦੋ ਦਿਨ ਤੋਂ ਤਿੰਨ ਦਿਨ ਤੋਂ ਲਗਾਤਾਰ ਮਤਲਬ ਲੋਕਾਂ ਨੂੰ ਰੋੜਾ ਬਲੌਕ ਕਰਕੇ ਬੈਠਣਾ ਪਿਆ ਇਨਸਾਫ ਲੈਣ ਦੇ ਲਈ ਔਰ ਕੱਲ ਨੂੰ ਅਸੀਂ ਕੋਈ ਮਤਲਬ ਵੱਡਾ ਐਕਸ਼ਨ ਦੇਣ ਦੀ ਵੀ ਤਿਆਰੀ ਸੀ ਇਸ ਗੱਲ ਦੇ ਵਿੱਚ ਔਰ ਮੈਂ ਕਹੂੰਗਾ ਕਿ ਸਰਕਾਰ ਅਗਰ ਅਜਿਹੀਆਂ ਗੱਲਾਂ ਵਾਸਤੇ ਵੀ ਇਨਸਾਫ ਦੇਣ ਵਾਸਤੇ ਦੇ ਮਾਮਲੇ ਤੇ ਆਕੇ ਵੀ ਜੇਕਰ ਇਹ ਹੋਵੇ ਤੇ ਵੀ ਸਾਨੂੰ ਸੜਕਾਂ ਜਾਮ ਕਰਨੀਆਂ ਪੈਣ ਤਾਂ ਮੈਨੂੰ ਲੱਗਦਾ ਇਹ ਬਦਕਿਸਮਤੀ ਦੀ ਗੱਲ ਹੈ ਕਿ ਕੋਰਟ 'ਚ ਜਾਣਾ ਹੀ ਕਿਉਂ ਪਵੇ ਗੱਲ ਕੋਰਟ 'ਚ ਜਾਵੇ ਹੀ ਕਿਉਂ ਗੱਲ ਸਾਡੀ ਸਰਕਾਰ ਹੈ ਸਾਡੀ ਸਰਕਾਰ ਬਾਰ ਬਾਰ ਇਹ ਗੱਲ ਕਹਿੰਦੀ ਸੀ ਸਾਨੂੰ ਕਿ ਅਸੀਂ ਲੋਕਾਂ ਦੇ ਨਾਲ ਆ ਅਸੀਂ ਆਪਦੇ ਪੰਜਾਬ ਦੇ ਨਾਲ ਆ ਤੇ ਜਦੋਂ ਪੰਜਾਬ ਦੇ ਪੁੱਤ ਦਾ ਕਤਲਿਆਮ ਹੋਇਆ ਉੱਥੇ ਔਰ ਉਸ ਵੇਲੇ ਉਸ ਸਮੇਂ ਦੇ ਉੱਤੇ ਸਰਕਾਰ ਨੇ ਪੰਜਾਬ ਦੀ ਗੱਲ ਕਰਨ ਦੀ ਬਜਾਏ ਮੂੰਹ ਬੰਦ ਕਰਕੇ ਬੈਠ ਗਈ ਉਹ ਜੋ ਠੀਕ ਨਹੀਂ ਸੀਗਾ ਅੱਜ ਜੋ ਸ਼ੰਭੂ ਬਾਰਡਰ ਔਰ ਖਨੌਰੀ ਪਰ मोर्चा चलते हुए सत्रहवा दिन हो गया और जो हमें कल मालूम हुआ रात लेट नाइट पे जो शुभकरण सिंह जी हैं शहीद शुभकरण सिंह जी उनके बारे में जो हमने कहा था भी एफआईआर दर्ज करो तो 302 116 धारा लगाकर हमें पुष्टि हुई है उस एफ दर्ज करने की जो भी हरियाणा की ओर से गोली चला रहे हैं लोग हैं उनके ऊपर पर्चा हुआ है अब हम लोग शहीद का पार्थिव शरीर जो खनौरी बॉर्डर पर साढ़े नौ से दस के बीच लेके जाएंगे और जो उनका गांव बल्लो है वहां पर आज दो से अढ़ाई बजे उनका अंतिम संस्कार किया जाएगा और इसके लिए हम सब लोगों से पंजाबियों से आह्वान करते हैं ज़्यादा से ज़्यादा आप वहाँ पहुँचे ता जो ये पूरे देश के किसान मज़दूर लहर के शहीद को पूरे मान सम्मान से हम अंतिम संस्कार कर सकें ਤੌਦਰੀਏ ਦਿੱਲੀ ਕੂਚ ਨੂੰ ਲੈ ਕੇ ਕਿ ਕੁਝ ਅਗਲੀ ਰੂਪਰੇਖਾ ਹੋ ਸਕਦੀ ਹੈ ਜਿਸ ਕਿਸਾਨਾ ਦੇ ਵੱਲੋਂ ਵੱਡਾ ਐਲਾਨ ਕੀਤਾ ਜਾ ਸਕਦਾ ਹੈ ਤਾਂ ਦੱਸ ਦਿਓ ਕਿ ਕੱਲ ਖਨੋਰੀ ਤੇ ਸ਼ੰਭੂ ਬਾਡਰ ਤੇ ਪੂਰਾ ਦਿਨ ਬੰਥਨ ਹੋਇਆ ਤਾਂ ਅੱਜ ਮੀਟਿੰਗ ਪਿੱਛੋਂ ਦਿੱਲੀ ਕੂਚ ਬਾਰੇ ਐਲਾਨ ਕੀਤਾ ਜਾ ਸਕਦਾ ਹੈ ਤਾਂ 21 ਫਰਵਰੀ ਦੇ ਕਟਨਾਕਰਮ ਪਿੱਛੋਂ ਇਹ ਦਿੱਲੀ ਕੂਚ ਦਾ ਮੁਲਤਵੀ ਕਰ ਦਿੱਤਾ ਗਿਆ ਸੀ ਤਾਂ ਉਦਾਂ ਹੀ ਪੰਦੇੜ ਤੇ ਢੱਲੇਵਾਲ ਨੂੰ ਬਣਾਉਣ ਦੇ ਲਈ ਹੁਣ ਸਯੁਗ ਕਿਸਾਨ ਮੋਰਚਾ ਜੁਟਿਆ ਹੋਇਆ ਹੈ ਤਾਂ ਦੱਸ ਦਿਓ ਕਿ ਸਯੁਗ ਕਿਸਾਨ ਮੋਰਚੇ ਨੇ ਅੰਦੋਲਨਕਾਰੀ ਜੁੱਤੇ ਬੰਦਿਆਂ ਨੂੰ ਹੁਣ ਅੱਠ ਨੁਕਾਤੀ ਪ੍ਰੋਗਰਾਮ ਪੇਸ਼ ਦਿੱਤਾ ਦਾ ਸਭ ਨੂੰ ਮਿਲ ਕੇ ਸਾਂਝਾ ਸੰਘਰਸ਼ ਕਰਨ ਦਾ ਇੱਥੇ ਸੁਝਾਅ ਵੀ ਦਿੱਤਾ ਗਿਆ। ਅਗᱫਰ ਗੱਲ ਕਰਾਂਗੇ ਜੁਥੇ ਯਮੁਨਾ ਨਗਰ ਦੇ ਵਿੱਚ ਪਾਕ